ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਦਾ ਬਹੁਤ ਖਾਸ ਸ਼ਬਦ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ, ਅਕਸਰ ਤੁਸੀਂ ਉਹਨਾਂ ਨੂੰ ਸੁਣਿਆ ਹੋਊਗਾ ਇਹ ਪੜ੍ਹਦੇ ਸ਼ਬਦ। ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਵੇਂ ਇਸ ਹਰਮੋਨੀਅਮ ਤੇ ਪਲੇ ਕਰ ਸਕਦੇ ਹਾਂ। ਸਭ ਤੋਂ ਪਹਿਲੇ ਅਸਥਾਈ ਦੀ ਗੱਲ ਕਰਦੇ ਹਾਂ। ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ, ਧਿਆਨ ਨਾਲ ਵੇਖਿਓ, ਸਿੰਪਲ ਤਰੀਕੇ ਨਾਲ ਬੜੇ ਘੱਟ ਸਮੇਂ ਦੇ ਵਿੱਚ ਤੁਸੀਂ ਇਹ ਸਿੱਖ ਸਕਦੇ ਜੇ। ਦਮ ਦਮ ਸਦਾ ਸਮਾਲਦਾ, ਫਿਰ ਤੋਂ ਵੇਖਿਓ, ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਇਹ ਸੀ ਇਸ ਸ਼ਬਦ ਦੀ ਅਸਥਾਈ। ਅੰਤਰਾ ਬੋਲਾਂਗੇ, ਥੋੜ੍ਹਾ ਉੱਚਾ ਬੋਲਣਾ ਪੈਣਾ। ਧੁਰ ਖਸਮੇ ਕਾ ਹੁਕਮ ਪਿਆ ਸਤਿਗੁਰ ਚੇਤੇ ਨ ਜਾਏ। ਧੁਰ ਖਸਮੇ ਕਾ ਹੁਕਮ ਪਿਆ ਵਿਣ ਸਤਿਗੁਰ ਚੇਤਿਆ ਨ ਜਾਏ। ਧੁਰ ਖਸਮੇ ਕਾ ਹੁਕਮ ਪਿਆ ਵਿਣ ਸਤਿਗੁਰ ਚੇਤਿਆ ਨ ਜਾਏ, ਵਿਣ ਸਤਿਗੁਰ ਚੇਤਿਆ ਨ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਫਿਰ ਤੋਂ ਆਪਾਂ ਅਸਥਾਈ ਪੜ੍ਹਦੇ ਹਾਂ। ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਸੋ ਬੇਸਿਕ ਜਾਣਕਾਰੀ ਇਸ ਸ਼ਬਦ ਦੀ ਤੁਹਾਨੂੰ ਆਪਾਂ ਦੱਸਤੀ ਕਿੱਦਾਂ ਹਰਮੋਨੀਅਮ 'ਤੇ ਪਲੇ ਕਰ ਸਕਦੇ ਹਾਂ। ਕਿਵੇਂ ਲੱਗੀ ਛੋਟੀ ਜਿਹੀ ਵੀਡੀਓ ਸਾਨੂੰ ਦੱਸਦੇ ਰਹੋ, ਜਾਣਕਾਰੀ ਦਿੰਦੇ ਰਹੋ। ਤੁਹਾਨੂੰ ਵੀ ਕਿੱਦਾਂ ਦੀਆਂ ਲੱਗਦੀਆਂ ਸਾਡੀਆਂ ਵੀਡੀਓ। ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਚੈਨਲ ਨੂੰ, ਵੱਧ ਤੋਂ ਵੱਧ ਹੋ ਸਕੇ ਤੇ ਸਾਰਿਆਂ ਨੂੰ ਸ਼ੇਅਰ ਕਰਿਓ, ਕਿਉਂਕਿ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਦਾ ਹੈ ਰੋਜ਼, ਕੋਈ ਨਵੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਦਾ, ਤੁਹਾਡੇ ਵਾਸਤੇ ਵੈਲਿਊਫੁਲ ਹੋਏ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ।